ਖੰਨਾ ਪੁਲਿਸ ਨੂੰ ਉਸ ਸਮੇਂ ਭਾਰੀ ਸਫਲਤਾ ਹੱਥ ਲੱਗੀ, ਜਦੋਂ ਪੁਲਿਸ ਨੇ ਇੰਟਰ ਸਟੇਟ ਸੁਪਾਰੀ ਕਿਲਰ ਗਿਰੋਹ ਦਾ ਪਰਦਾਫਾਸ਼ ਕਰਦਿਆਂ ਇੱਕ ਮਹਿਲਾ ਸਮੇਤ 10 ਬਦਮਾਸ਼ਾਂ ਨੂੰ ਕਾਬੂ ਕੀਤਾ। ਪੁਲਿਸ ਨੇ ਇਨ੍ਹਾਂ ਪਾਸੋਂ ਤਿੰਨ ਪਿਸਟਲ, 41 ਕਾਰਤੂਸ ਅਤੇ ਪੰਜ ਮੈਗਜ਼ੀਨ ਵੀ ਬਰਾਮਦ ਕੀਤੇ ਨੇ, ਜਿਸ ਨਾਲ ਪੁਲਿਸ ਨੇ ਫਿਲਹਾਲ ਚਾਰ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਹੋਈ ਫਾਇਰਿੰਗ ਦੇ ਮਾਮਲਿਆਂ ਨੂੰ ਵੀ ਸੁਲਝਾ ਲਿਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਇਸ ਗਿਰੋਹ ਦੇ ਮੈਂਬਰ ਅਮਰੀਕਾ ਵਿੱਚ ਬੈਠੇ ਗੈਂਗਸਟਰ ਸੋਨੂ ਖੱਤਰੀ ਗੈਂਗ ਨਾਲ ਜੁੜੇ ਹੋਏ ਦੱਸੇ ਜਾ ਰਹੇ ਨੇ, ਜੋ ਕਿ ਸੁਪਾਰੀ ਲੈ ਕੇ ਫਾਇਰਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ ਤੇ ਇਨ੍ਹਾਂ ਦੋਸ਼ੀਆਂ ਨੇ ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, ਨਵਾਂਸ਼ਹਿਰ ਅਤੇ ਗੁਰਾਇਆਂ ਵਿਖੇ ਫਾਇਰਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਉਨ੍ਹਾਂ ਦੱਸਿਆ ਕਿ ਹੁਣ ਤੱਕ ਦੀ ਜਾਂਚ ਵਿੱਚ ਇਸ ਗਿਰੋਹ ਦਾ ਮੁਖੀਆ ਤਰਨ ਕਨੌਜੀਆ ਉਰਫ ਕਾਤੀਆ ਸਾਹਮਣੇ ਆਇਆ ਹੈ, ਜਿਸ ਨੂੰ ਅਮਰੀਕਾ ਵਿੱਚ ਬੈਠੇ ਸਰਬਜੀਤ ਸਿੰਘ ਉਰਫ ਸਾਬੀ ਵੱਲੋਂ ਮਾਛੀਵਾੜਾ ਸਾਹਿਬ ਦੇ ਚੱਕ ਲੋਹਟ ਵਿਖੇ ਰਹਿੰਦੇ ਇੱਕ ਪਰਿਵਾਰ ਨੂੰ ਜਾਨ ਤੋਂ ਮਾਰਨ ਦੀ ਸੁਪਾਰੀ ਦਿੱਤੀ ਗਈ ਸੀ। ਉਨ੍ਹਾਂ ਕਿਹਾ ਕਿ ਗ੍ਰਿਫਤਾਰ ਕੀਤੇ ਦੋਸ਼ੀ ਜਲੰਧਰ, ਲੁਧਿਆਣਾ, ਅੰਬਾਲਾ, ਐਸਏਐਸ ਨਗਰ ਅਤੇ ਨਵਾਂਸ਼ਹਿਰ ਜ਼ਿਲ੍ਹਿਆਂ ਨਾਲ ਸੰਬੰਧਿਤ ਹਨ। ਫਿਲਹਾਲ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
29 ਜੁਲਾਈ ਨੂੰ ਸਵੇਰੇ ਚੱਕ ਲੋਹਟ ਪਿੰਡ ਮਾਛੀਵਾੜਾ ਸਾਹਿਬ ਦੇ ਵਿੱਚ ਪੈਂਦਾ ਹੈਗਾ, ਉੱਥੇ ਇੱਕ ਘਰੇ ਵੜ ਕੇ ਕੁਝ ਲੋਕਾਂ ਨੇ ਜਸਪ੍ਰੀਤ ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਕੀਤੀ ਸੀਗੀ। ਉਹਦੇ ਅੰਡਰ ਫਿਰ FIR ਦਰਜ ਕੀਤੀ ਗਈ। ਇਨੀਸ਼ੀਅਲੀ ਜੋ ਫੈਮਿਲੀ ਹੈ, ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਧ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਂਸਟ ਹੀ ਇਲਜ਼ਾਮ ਲਾਏ ਸੀਗੇ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁੱਛਗਿੱਛ ਕੀਤੀ ਗਈ। ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਜੋ CCTV cameras ਨੂੰ ਚੈੱਕ ਕਰਦੇ ਹੋਏ, ਕਿਉਂਕਿ ਗੱਡੀ ਦੇ ਵਿੱਚ ਚਾਰ ਪਰਸਨ ਲੱਗਦੇ ਸੀਗੇ ਇਨੀਸ਼ੀਅਲੀ, ਉਹਨਾਂ ਦੀ ਟ੍ਰੇਲ ਕਰਦੇ ਕਰਦੇ ਜੋ CIA ਦੀ ਟੀਮ ਹੈ, SPD ਸਾਹਿਬ ਦੇ ਅੰਡਰ ਚਾਰ ਟੀਮਸ, ਵੱਖਰੀ ਵੱਖਰੀ ਟੀਮਸ ਬਣਾਈ ਗਈਆਂ ਸੀਗੀਆਂ, ਜਿਨ੍ਹਾਂ ਦੀ ਅਗਵਾਈ DSP Tarlochan ਤੇ DSP D ਕਰ ਰਹੇ ਸੀਗੇ। ਤੇ ਸਾਰੀ ਕੀ ਸਾਰੀ ਟੀਮਸ ਆਪਣਾ ਇਹ CCTV ਨੂੰ ਚੈੱਕ ਕਰਦੇ ਹੋਏ ਫਗਵਾੜਾ ਤੱਕ ਪਹੁੰਚੀ। ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਜੋ ਐਕਚੁਅਲ ਸ਼ੂਟਰਸ ਸੀਗੇ ਤੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਉਹ ਕੌਣ ਸੀਗੇ। ਤੇ ਉੱਥੋਂ ਸਾਨੂੰ ਗੱਡੀ ਟਰੇਸ ਹੋਈ। ਗੱਡੀ ਟਰੇਸ ਹੋਣ ਤੇ ਸਾਥ ਹੀ ਫਿਰ ਇੱਕ ਪਰਸਨ ਸਲੀਮ ਨਾਮ ਕਾ ਜੋ ਅਕਿਊਜ਼ਡ ਹੈ ਇਹਦੇ ਵਿੱਚ, ਉਹਨੂੰ ਅਰੈਸਟ ਕੀਤਾ ਗਿਆ। ਉਹਦੇ ਘਰੋਂ ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ, ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰਾ ਰਿਕਵਰ ਹੋਏ। ਉਹਦੇ ਨਾਲ ਨਾਲ ਹੀ ਜੋ ਇਹ ਸਲੀਮ ਅਕਿਊਜ਼ਡ ਹੈਗਾ, ਇੱਕ ਜਸਵਿੰਦਰ ਨਾਮ ਕੇ ਪਰਸਨ ਦੇ ਘਰੇ, ਜਿਹਨੇ ਇਹਨੂੰ ਪਨਾਹ ਦਿੱਤੀ ਸੀਗੀ, ਉਹਦੇ ਘਰੇ ਮਿਲਿਆ। ਤੇ ਜਦੋਂ ਆ ਅਰੈਸਟ ਸਾਡੀਆਂ ਹੋਈਆਂ, ਉਦੋਂ ਬਾਅਦ ਫਿਰ ਪੂਰਾ ਕਾ ਪੂਰਾ ਜੋ ਵਜ੍ਹਾ ਇਨਸੀਡੈਂਟ ਸੀਗਾ, ਜੋ ਵਜ੍ਹਾ ਵਾਰਦਾਤ ਸੀਗਾ ਉਹ ਪਤਾ ਲੱਗਿਆ ਕਿ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਬੀ ਨਾਮ ਕਾ ਪਰਸਨ ਹੈ ਜਿਹਦੀ ਪਿਛੋਕੜ ਨਵਾਂ ਸ਼ਹਿਰ ਦੀ ਹੈ, ਉਹ ਯੂਐਸ ਦੇ ਵਿੱਚ ਰਹਿੰਦਾ ਹੈ। ਉਹਦੇ ਨਾਲ ਇੱਕ ਗਿੰਦਾ ਨਾਂ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ, ਇੱਕ ਸਨੀ। ਤੋਂ ਜੋ ਜਸਪ੍ਰੀਤ ਜਿਹਦੇ ਉੱਪਰ 29 ਜੁਲਾਈ ਨੂੰ ਫਾਇਰਿੰਗ ਹੋਈ ਸੀਗੀ, ਉਹਦਾ ਬ੍ਰਦਰ ਸਨੀ ਹੈਗਾ। ਉਹਦੇ ਨਾਲ ਸਾਬੀ ਦੇ ਕੁਝ ਅਣਬਣ ਉਹਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀਗੀ। ਉਹ ਰੰਜਿਸ਼ ਨੂੰ ਕਰਕੇ ਸਾਬੀ ਨੇ ਸਨੀ ਦੇ ਪਰਿਵਾਰ ਦੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ। ਟੋਟਲ ਇਹਦੇ ਵਿੱਚ, ਇਸ ਕੇਸ ਦੇ ਵਿੱਚ ਹੁਣ ਤੱਕ 8 ਅਰੈਸਟ ਹੋ ਚੁੱਕੀਆਂ ਨੇ, ਤਿੰਨ ਅਰੈਸਟ ਹੋਣੇ ਬਾਕੀ ਨੇ, ਆਈਡੈਂਟੀਫਾਈ ਹੋ ਚੁੱਕੇ, ਪੁਲਿਸ ਜਲਦ ਉਹਨਾਂ ਨੂੰ ਵੀ ਫੜ ਲੇਗੀ। ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਤਿੰਨ ਵੈਪਨ, ਦੋ 30 ਬੋਰ ਦੇ ਪਿਸਟਲਸ, ਉਹਨਾਂ ਦੇ ਨਾਲ ਚਾਰ ਮੈਗਜ਼ੀਨਸ, ਇੱਕ 32 ਬੋਰ ਦਾ ਪਿਸਟਲ, ਉਹਦੇ ਨਾਲ ਦੋ ਮੈਗਜ਼ੀਨਸ, ਟੋਟਲ 45 ਕੇ ਤਕਰੀਬਨ ਲਾਈਵ ਰਾਉਂਡਸ ਤੇ ਵਾਰਦਾਤ ਦੇ ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰ ਸੀਗੀ, ਇਹ ਸਾਰੀ ਚੀਜ਼ ਬਰਾਮਦ ਹੋ ਗਈਆਂ ਨੇ। ਇਹਨਾਂ ਦਾ ਜਿਤਨੇ ਵੀ ਅਕਿਊਜ਼ਡ ਹੈ, ਇਹਨਾਂ ਦਾ ਵਾਰਦਾਤ ਦੇ ਨਾਲ ਜੋ ਜੋ ਇਹਨਾਂ ਦਾ ਕਨੈਕਸ਼ਨ ਹੈ, ਉਹ ਐਵੀਡੈਂਸ਼ਰੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ। ਤੇ ਅੱਗੇ ਜਿਵੇਂ ਔਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋਣਗੀਆਂ, ਉਹ ਮੀਡੀਆ ਸਾਥੀਆਂ ਦੇ ਨਾਲ ਸਾਂਝੀ ਕਰ ਦਿੱਤੀਆਂ ਜਾਣਗੀਆਂ।
ਵੈਪਨ ਕਿੱਥੋਂ ਅਰੇਂਜ?